ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਈ। ਗੁਰਬਾਣੀ ਦਾ ਇਹ ਫਰਮਾਨ ਹੈ ਕਿ ਜਿਸ ਦਿਨ ਪਰਮਾਤਮਾ ਦੀ ਕਿਰਪਾ ਹੋ ਗਈ, ਇਹ ਮਨ ਆਪਣੇ ਆਪ ਵਸ ਦੇ ਵਿੱਚ ਆ ਜਾਣਾ। ਸਾਨੂੰ ਪਰਮਾਤਮਾ ਨੇ ਕੰਮ ਦੇ ਰੱਖਿਆ ਹੈ ਸਿਮਰਨ ਕਰਨਾ। ਸੰਗਤ ਜੀ, ਮੈਂ ਵਾਰ-ਵਾਰ ਕਥਾ ਦੇ ਵਿੱਚ ਇਹੀ ਗੱਲ ਤੇ ਜ਼ੋਰ ਦਿੰਦਾ ਕਿ ਤੁਸੀਂ ਸਿਮਰਨ ਕਰੋ, ਕਿਉਂਕਿ ਮਨ ਨੂੰ ਵਸ ਦੇ ਵਿੱਚ ਲੈ ਕੇ ਆਉਣਾ ਹੈ। ਮਨ ਵਿਚਾਰਾਂ ਦਾ ਮੁਹਤਾਜ ਹੈ, ਕਿਉਂਕਿ ਮਨ ਸਮੇਂ ਦੇ ਵਿੱਚ ਭਟਕਦਾ ਹੈ। ਜਿਵੇਂ ਸਰੀਰ ਨੂੰ ਭਟਕਣ ਵਾਸਤੇ ਜਗ੍ਹਾ ਚਾਹੀਦੀ ਹੈ ਨਾ, ਕਦੇ ਕੰਮ ਕਾਰ ਤੇ ਚਲੇ ਜਾਂਦਾ ਹੈ, ਕਦੇ ਘਰੇ ਆ ਜਾਂਦੇ ਆ। ਜਿਵੇਂ ਸਰੀਰ ਨੂੰ ਭਟਕਣ ਵਾਸਤੇ ਜਗ੍ਹਾ ਚਾਹੀਦੀ ਹੈ ਨਾ, ਉਸੇ ਤਰ੍ਹਾਂ ਮਨ ਨੂੰ ਭਟਕਣ ਵਾਸਤੇ ਸਮਾਂ ਚਾਹੀਦਾ। ਪਰਮਾਤਮਾ ਕੀ ਹੈ? ਅਕਾਲ ਹੈ, ਅਕਾਲ ਹੈ ਉਹ। ਤੇ ਅਸੀਂ ਕਿਸ ਵਿੱਚ ਜੀ ਰਹੇ ਹਾਂ? ਅਸੀਂ ਕਾਲ ਵਿੱਚ ਜੀ ਰਹੇ ਹਾਂ। ਕਾਲ ਮਤਲਬ ਸਮਾਂ, ਸਮੇਂ ਵਿੱਚ ਜੀ ਰਹੇ ਹਾਂ। ਪਰਮਾਤਮਾ ਸਮੇਂ ਤੋਂ ਰਹਿਤ ਹੈ, ਇਸ ਕਰਕੇ ਉਹ ਅਕਾਲ ਪੁਰਖ ਹੈ। ਸੋ ਜੇ ਪਰਮਾਤਮਾ ਨੂੰ ਸਮਝਣਾ ਹੈ ਜਾਂ ਪਰਮਾਤਮਾ ਵਰਗੇ ਹੋਣਾ ਹੈ ਜਾਂ ਪਰਮਾਤਮਾ ਦੇ ਦਰਸ਼ਨ ਕਰਨੇ ਨੇ, ਤੇ ਫਿਰ ਸਾਨੂੰ ਪਰਮਾਤਮਾ ਵਰਗੇ ਹੋਣਾ ਪਵੇਗਾ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਪਰਮਾਤਮਾ ਵਰਗਾ ਬਣਨੇ ਪਵੇਗਾ। ਤੇ ਪਰਮਾਤਮਾ ਕੀ ਹੈ? ਪਰਮਾਤਮਾ ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ। ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ, ਪਰਮਾਤਮਾ ਹੈ। ਸੋ ਸੰਗਤ ਜੀ, ਮੈਂ ਮੁਕਤਸਰ ਆਪਣੇ ਟੌਪਿਕ ਤੇ ਆਵਾਂ। ਇਹ ਮਨ ਨੂੰ ਭਟਕਣ ਵਾਸਤੇ ਸਮਾਂ ਚਾਹੀਦਾ ਹੈ। ਇਹ ਸਮੇਂ ਵਿੱਚ ਭਟਕਦਾ, ਇਹ ਕਾਲ ਵਿੱਚ ਭਟਕਦਾ ਹੈ। ਜਾਂ ਤਾਂ ਸਾਡਾ ਮਨ ਵਿਚਾਰਾਂ ਦੀ ਖੇਡਾਂ ਦੇ ਵਿੱਚ ਜਾਂ ਤਾਂ ਪਿਛਲੇ ਸਮੇਂ ਵਿੱਚ ਬੈਠਾ ਹੋਵੇਗਾ ਵੀ ਮੇਰੇ ਤੋਂ ਆਹ ਗਲਤੀ ਹੋ ਗਈ, ਮੇਰੇ ਤੋਂ ਇਹ ਗਲਤੀ ਹੋ ਗਈ, ਇਹ ਨਹੀਂ ਹੋਣਾ ਚਾਹੀਦਾ ਸੀ, ਮੈਂ ਇੱਦਾਂ ਕਿਉਂ ਕਰ ਲਿਆ, ਜਾਂ ਉਦੋਂ ਜੇ ਮੈਂ ਇੱਦਾਂ ਨਾ ਕਰਦਾ ਮੇਰੀ ਇੱਦਾਂ ਨਾ ਹੁੰਦਾ। ਤਾਂ ਇਹ ਵਿਚਾਰਾਂ ਦੇ ਵਿੱਚ ਭਟਕਦਾ ਰਹਿੰਦਾ, ਪਿੱਛੇ ਜੋ ਨਿਕਲ ਚੁੱਕੀ ਜ਼ਿੰਦਗੀ ਹੈ, ਜਾਂ ਆਉਣ ਵਾਲੇ ਸਮੇਂ ਬਾਰੇ ਸੋਚਦਾ ਰਹਿੰਦਾ, ਮੈਂ ਇੱਦਾਂ ਕਰਾਂਗਾ, ਮੈਂ ਇੱਦਾਂ ਕਰਾਂਗਾ, ਮੈਂ ਇੱਦਾਂ ਕਰਨਾ। ਹਾਂ, ਬਿਲਕੁਲ ਜ਼ਿੰਦਗੀ ਦਾ ਪਲਾਨ ਹੋਣਾ ਚਾਹੀਦਾ, ਪਰ ਸਿਰਫ ਜ਼ਿੰਦਗੀ ਦਾ ਪਲਾਨ ਹੋਣਾ ਚਾਹੀਦਾ ਇਹ ਵੀ ਕੋਈ ਚੰਗੀ ਗੱਲ ਨਹੀਂ ਹੈ। ਮੰਨਿਆ ਕਿ ਕਾਮ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਪਰ ਸਿਰਫ ਕਾਮ ਲਈ ਜੀਣਾ ਇਹ ਵੀ ਤਾਂ ਕੋਈ ਜੀਣਾ ਨਹੀਂ ਨਾ, ਇਹ ਵੀ ਕੋਈ ਜੀਣਾ ਨਹੀਂ ਹੈ। ਸਿਰਫ ਹੰਕਾਰ ਲਈ ਜੀਣਾ ਇਹ ਵੀ ਕੋਈ ਜੀਣਾ ਨਹੀਂ ਨਾ ਹੈ। ਸਿਰਫ ਲੋਭ ਲਈ ਜੀਣਾ ਇਹ ਵੀ ਕੋਈ ਜੀਣਾ ਨਹੀਂ ਹੈ।
ਸਿਰਫ ਕ੍ਰੋਧ ਦੇ ਵਿੱਚ ਰਹਿਣਾ ਇਹ ਕੋਈ ਜੀਣਾ ਨਹੀਂ ਹੈ। ਔਰ ਕ੍ਰੋਧ ਦੇ ਵਿੱਚ ਤਾਂ ਇਨਸਾਨ ਹੈ ਜਿਹੜਾ ਉਹ ਜ਼ਿਆਦਾ ਸਮਾਂ ਨਹੀਂ ਰਹਿ ਸਕਦਾ। ਜਿਵੇਂ ਤੁਸੀਂ ਪਾਣੀ ਦੇ ਵਿੱਚ ਡੁਬਕੀ ਲਾਓ ਤੇ ਫਿਰ ਸਾਹ ਲੈਣ ਵਾਸਤੇ ਤੁਹਾਨੂੰ ਉੱਪਰ ਆਉਣਾ ਪਏਗਾ, ਬਾਹਰ ਨਿਕਲਣਾ ਪਏਗਾ। ਉਸੇ ਤਰ੍ਹਾਂ ਕ੍ਰੋਧ ਵਿੱਚ ਤੁਸੀਂ 1 ਜਾਂ 2 ਜਾਂ 4 ਮਿੰਟ ਹੀ ਰਹਿ ਸਕਦੇ ਹੋ, ਜ਼ਿਆਦਾ ਟਾਈਮ ਨਹੀਂ ਰਹਿ ਸਕਦੇ, ਜ਼ਿਆਦਾ ਟਾਈਮ ਤੁਸੀਂ ਨਹੀਂ ਰਹਿ ਸਕਦੇ। ਇਹ ਮੇਰੇ ਵਿਚਾਰ ਨੋਟ ਕਰਨਾ ਜਰਾ। ਕ੍ਰੋਧ 5-10 ਮਿੰਟ ਦਾ ਹੀ ਹੁੰਦਾ ਬਸ, ਪਰ ਰੋਸਾ ਸਾਰੀ ਜ਼ਿੰਦਗੀ ਵੀ ਹੋ ਸਕਦਾ ਕਿਸੇ ਨਾਲ। ਚਲੋ ਮੈਂ ਮੁਖਤਸਰ ਆਪਣੇ ਟੌਪਿਕ ਤੇ ਆਵਾਂ। ਤਾਂ ਮਨ ਭਟਕਦਾ ਇਸ ਸਮੇਂ ਦੇ ਵਿੱਚ, ਜਾਂ ਤਾਂ ਪਿਛਲੇ ਕਿਤੇ ਵਿਚਾਰਾਂ ਦੇ ਵਿੱਚ ਭਟਕ ਰਿਹਾ ਹੁੰਦਾ ਜਾਂ ਆਉਣ ਵਾਲੇ ਸਮੇਂ ਬਾਰੇ ਸੋਚ ਰਿਹਾ ਹੁੰਦਾ, ਪਰ ਇਹ ਕਦੇ ਵਰਤਮਾਨ ਦੇ ਵਿੱਚ ਨਹੀਂ ਆਉਂਦਾ, ਕਦੇ ਪ੍ਰੈਜ਼ੈਂਟ ਦੇ ਵਿੱਚ ਨਹੀਂ ਆਉਂਦਾ। ਜਾਂ ਫਿਊਚਰ ਬਾਰੇ ਸੋਚਦਾ ਰਹਿੰਦਾ ਜਾਂ ਪਾਸਟ ਬਾਰੇ ਸੋਚਦਾ ਰਹਿੰਦਾ, ਜਾਂ ਮਾਜੀ ਬਾਰੇ ਸੋਚਦਾ ਰਹਿੰਦਾ ਜਾਂ ਮੁਸਤਕਬਲ ਬਾਰੇ ਸੋਚਦਾ ਰਹਿੰਦਾ। ਕਦੇ ਹਾਲ ਦੇ ਵਿੱਚ ਨਹੀਂ ਆਉਂਦਾ, ਵਰਤਮਾਨ ਦੇ ਵਿੱਚ ਨਹੀਂ ਆਉਂਦਾ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਹਾਲ ਹੁਣ ਆਪਾਂ ਕਹਿੰਦੇ ਨਾ ਉਹ ਤੇਰੇ ਕੀ ਹਾਲ ਨੇ, ਇਹਦਾ ਮਤਲਬ ਇਹੀ ਹੈ ਕਿ ਤੁਸੀਂ ਹੁਣ ਕਿਵੇਂ ਹੋ, ਹੁਣ ਤੁਸੀਂ ਇਸ ਵਕਤ ਕਿਵੇਂ ਹੋ। ਪਰ ਅਸੀਂ ਕੀ ਕਰਦੇ ਹਾਂ, ਜੋ ਲੰਘੇ ਹੋਏ ਸਮੇਂ ਦੀ ਯਾਦਾਂ ਸੁਣਾਉਣ ਲੱਗ ਜਾਂਦੇ ਹਾਂ। ਪਰ ਇਹਦਾ ਮਤਲਬ ਇਹ ਹੁੰਦਾ ਹੈ ਕਿ ਹੁਣ ਅਸੀਂ ਵਰਤਮਾਨ ਦੇ ਵਿੱਚ ਤੁਹਾਡਾ ਕੀ ਹਾਲ ਹੈ, ਕੀ ਸਿਮਰਨ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਕੋਈ ਰੱਬ ਦੀਆਂ ਖੁਸ਼ਬੂਆਂ ਜਾਂ ਧੁਨਾਂ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ, ਕੋਈ ਰੱਬੀ ਰਸ ਆਇਆ ਕਿ ਨਹੀਂ ਆਇਆ, ਕੀ ਹਾਲ ਹੈ ਵੀ ਤੇਰਾ। ਭਗਤ ਰਵਿਦਾਸ ਜੀ ਮਹਾਰਾਜ ਫਰਮਾ ਰਹੇ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਘਟਕ ਜਲ ਤਰੰਗ ਜੈਸਾ। ਭਗਤ ਰਵਿਦਾਸ ਜੀ ਮਹਾਰਾਜ, ਕੋਈ ਐਸਾ ਵੀ ਜੀਵਨੀ ਹੋਣੀ ਚਾਹੀਦੀ ਹੈ, ਕੋਈ ਐਸਾ ਵੀ ਭਗਤ ਹੈ ਦੁਨੀਆ ਤੇ ਜਿਹਦੀ ਐਸੀ ਅਵਸਥਾ ਬਣੀ ਹੋਵੇ। ਪਾਛੇ ਲੱਗਿਆ ਹਰ ਫਿਰੇ ਕਹਿਤ ਕਬੀਰ ਕਬੀਰ, ਕੋਈ ਐਸੀ ਅਵਸਥਾ ਵੀ ਹੋਵੇ। ਜਰਾ ਸੋਚ ਕੇ ਦੇਖੀਏ, ਸੁਰਤ ਨੂੰ ਮਾੜਾ ਜਿਹਾ ਉੱਥੇ ਇਕਾਗਰ ਕਰੀਏ, ਕਿੰਨੀ ਸੋਹਣੀ ਜ਼ਿੰਦਗੀ ਹੋਵੇਗੀ ਜਦੋਂ ਪਰਮਾਤਮਾ ਪ੍ਰਗਟ ਹੋਣਗੇ। ਇਹ ਪਦਾਰਥ ਸਭ ਫਿੱਕੇ ਨੇ, ਇਹ ਅੱਜ ਮਿਲੇ ਨੇ ਕੱਲ੍ਹ ਨੂੰ ਚਲੇ ਜਾਣੇ ਨੇ, ਪਰ ਪਰਮਾਤਮਾ ਦਾ ਨਾਮ ਐਸਾ ਹੈ ਕਿ ਜਦੋਂ ਇੱਕ ਵਾਰੀ ਮਿਲ ਜੇ ਫਿਰ ਉਹ ਕਦੇ ਜਾਂਦਾ ਨਹੀਂ। ਮਿਲਿਆ ਹੋਏ ਤਾਂ ਵਿਛੜੇ, ਜੇ ਮਿਲਿਆ ਹੋਏ, ਜੇ ਉਹ ਮਿਲ ਜਾਵੇ ਫਿਰ ਵਿਛੜਿਆ ਨਹੀਂ ਕਰਦਾ, ਪਰਮਾਤਮਾ ਹੈ ਉਹ। ਤਾਂ ਸਾਰੇ ਧਰਮ ਗ੍ਰੰਥ, ਸਾਰੇ ਹੀ ਧਰਮ, ਸਾਰੇ ਹੀ ਅਵਤਾਰੀ ਪੁਰਸ਼ ਨੇ ਸਾਨੂੰ ਇੱਕ ਮੰਤਰ ਦਿੱਤਾ। ਸਿੱਖ ਜਗਤ ਦੇ ਵਿੱਚ ਵਾਹਿਗੁਰੂ ਹੈ, ਹਿੰਦੂ ਜਗਤ ਦੇ ਵਿੱਚ ਰਾਮ ਹੈ, ਕ੍ਰਿਸ਼ਨ ਹੈ, ਵਿਠਲ ਹੈ, ਗੋਬਿੰਦ ਹੈ, ਇੱਕ ਇੱਕ ਸੈਕਿੰਡ ਦੇ ਮੰਤਰ ਨੇ। ਇਸਲਾਮ ਜਗਤ ਦੇ ਵਿੱਚ ਅੱਲਾਹੂ ਹੈ, ਈਸਾਈ ਮਤ ਦੇ ਵਿੱਚ ਗੋਡ ਹੈ। ਸੋ ਇਹ ਜਿਹੜੇ ਸਾਰੇ ਮੰਤਰ ਨੇ ਇੱਕ ਇੱਕ ਸੈਕਿੰਡ ਦੇ ਨੇ, ਕਿਉਂਕਿ ਵਰਤਮਾਨ ਦੀ ਜਿਹੜੀ ਅਵਧੀ ਹੈ ਉਹ ਇੱਕ ਸੈਕਿੰਡ ਦੀ ਹੈ, ਇੱਕ ਛਿਨ ਦੀ ਹੈ, ਇੱਕ ਛਿਨ। ਕਿਨਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ ਗਣੀ ਨਾ ਆਵੇ। ਬਸ ਇੱਕ ਛਿਨ ਮਾਤਰ। ਅਗਰ ਪਰਮਾਤਮਾ ਦਾ ਨਾਮ ਲੈ ਰਹੇ ਹਾਂ, ਵਾਹਿਗੁਰੂ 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 ਵਾਹਿਗੁਰੂ, ਮੰਤਰ ਕੋਈ ਵੀ ਹੋ ਸਕਦਾ, ਮਾਲਾ ਮੰਤਰ ਕੋਈ ਵੀ ਹੋ ਸਕਦਾ ਤੁਹਾਡਾ। ਤਾਂ ਜਿਵੇਂ ਸਿਮਰਨ ਕਰਨ ਬੈਠਦੇ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਅਗਰ ਇੱਕ ਵਾਰ ਇੱਕ ਕਿਣਕਾ ਮਾਤਰ ਵੀ ਮਨ ਟਿਕ ਗਿਆ ਤਾਂ ਪਰਮਾਤਮਾ ਨੇ ਪ੍ਰਗਟ ਹੋ ਜਾਣਾ ਜੀ। ਹੁਣ ਸਵਾਲ ਸੰਗਤ ਦਾ ਇਹ ਹੋਵੇਗਾ, ਜੇ ਇੱਕ ਵਾਰ ਵਾਹਿਗੁਰੂ ਕਿਹਾ, ਇੱਕ ਵਾਰ ਰਾਮ ਕਿਹਾ, ਇੱਕ ਵਾਰ ਅੱਲਾਹੂ ਕਿਹਾ, ਇੱਕ ਵਾਰ ਗੋਡ ਗਿਆ, ਪਰਮਾਤਮਾ ਮਿਲਦਾ ਹੈ, ਤੇ ਫਿਰ ਅਸੀਂ ਤਾਂ ਕਿੰਨੀ ਵਾਰ ਕਹਿ ਦਿੰਦੇ ਹਾਂ, ਫਿਰ ਕਿਉਂ ਨਹੀਂ ਮਿਲ ਰਿਹਾ? ਪਰ ਸਾਡਾ ਮਨ ਨਹੀਂ ਮੰਨ ਰਿਹਾ, ਮਨ ਨਹੀਂ ਮੰਨ ਰਿਹਾ। ਤਾਂ ਗੁਰਬਾਣੀ ਦਾ ਫਰਮਾਨ ਹੈ, ਕਬੀਰ ਜੀ ਫਰਮਾ ਰਹੇ ਨੇ, ਕਹੇ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਅਗਰ ਮਨ ਨੇ ਇੱਕ ਸੈਕਿੰਡ ਵਾਸਤੇ, ਇੱਕ ਛਿਨ ਵਾਸਤੇ ਮੰਨ ਲਿਆ ਕਿ ਪਰਮਾਤਮਾ ਹੈ, ਪਰਮਾਤਮਾ ਹੈ, ਪਰਮਾਤਮਾ ਹੈ, ਤਾਂ ਖੇਡ ਬਣ ਜਾਣੀ ਹੈ ਜੀ। ਕੋਈ ਚੋਟ ਲੱਗਦੀ ਹੈ, ਕੋਈ ਸੱਟ ਲੱਗਦੀ ਹੈ, ਪਰਮਾਤਮਾ ਯਾਦ ਨਹੀਂ ਆਉਂਦਾ, ਮੋਹਦਾਰੀ ਰਿਸ਼ਤੇ ਯਾਦ ਆਉਂਦੇ ਨੇ। ਤੇ ਇਹਦਾ ਮਤਲਬ ਇਹ ਹੈ ਕਿ ਸਾਨੂੰ ਕੁਝ ਵਿਸਰ ਗਿਆ ਹੈ, ਤੇ ਜੋ ਵਿਸਰ ਗਿਆ ਉਹਨੂੰ ਫਿਰ ਕੀ ਕਰਨਾ ਪਏਗਾ? ਉਹਨੂੰ ਸਿਮਰਨਾ ਪਏਗਾ, ਉਹਨੂੰ ਯਾਦ ਕਰਨਾ ਪਏਗਾ। ਸਿਮਰਨ ਦੇ ਅੱਖਰੀ ਅਰਥ ਯਾਦ ਕਰਨਾ ਹੀ ਹੈ। ਤੇ ਕਿਹਨੂੰ ਯਾਦ ਕਰਨਾ ਹੈ? ਜਿਹੜਾ ਭੁੱਲ ਗਿਆ, ਜਿਹਦੀ ਯਾਦ ਨਹੀਂ ਆ ਰਹੀ। ਤੋ ਫਿਰ ਸੰਤ ਮਹਾਤਮਾ ਨੇ, ਅਵਤਾਰੀ ਪੁਰਸ਼ਾਂ ਨੇ ਮੰਤਰ ਬਣਾਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹਨੂੰ ਯਾਦ ਕਰੋ ਜਿਹੜਾ ਭੁੱਲ ਗਿਆ, ਜਿਹੜਾ ਭੁੱਲ ਗਿਆ ਉਹਨੂੰ ਯਾਦ ਕਰੋ। ਤਾਂ ਉਹਨੂੰ ਯਾਦ ਕਰੋ। ਯਾਦ ਕਰਦਿਆਂ ਕਰਦਿਆਂ, ਪਰਮਾਤਮਾ ਨੂੰ ਯਾਦ ਕਰਦਿਆਂ ਕਰਦਿਆਂ ਇਹ ਮੋਹ ਮਾਇਆ ਦੇ ਜਾਲ ਦੇ ਵਿੱਚੋਂ ਨਿਕਲ ਜਾਇਆ ਕਰਦਾ ਹੈ। ਜਿਵੇਂ ਕਿ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ, ਭਗਤ ਰਵਿਦਾਸ ਜੀ ਮਹਾਰਾਜ ਕੋਲ ਕੋਈ ਸੰਤ ਮਹਾਤਮਾ ਆਏ, ਉਹਨਾਂ ਕੋਲ ਪਾਰਸ ਦੀ ਵੱਟੀ ਸੀ। ਉਹ ਸੰਤ ਮਹਾਤਮਾ ਨੇ ਰਵਿਦਾਸ ਜੀ ਮਹਾਰਾਜ ਨੂੰ ਇੱਕ ਪਾਰਸ ਦੀ ਵੱਟੀ ਦਿੱਤੀ। ਤਾਂ ਰਵਿਦਾਸ ਜੀ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਵੀ ਉਹ ਛਪਰੀ ਦੇ ਨਾਲ ਟੰਗ ਦੇ, ਉਹ ਛਪਰੀ ਦੇ ਵਿੱਚ ਟੰਗ ਦੇ।
ਕਹਿੰਦੇ ਕੁਝ ਸਾਲਾਂ ਬਾਅਦ ਉਹ ਸੰਤ ਮਹਾਤਮਾ ਵਾਪਸ ਆਏ ਤਾਂ ਭਗਤ ਰਵਿਦਾਸ ਜੀ ਮਹਾਰਾਜ ਦੀ ਉਹੀ ਕੁਟੀਆ, ਉਹੀ ਕੰਮ। ਭਗਤ ਰਵਿਦਾਸ ਜੀ ਮਹਾਰਾਜ ਜੋੜੇ ਗੰਢਣ ਦਾ ਕੰਮ ਕਰਿਆ ਕਰਦੇ ਸਨ। ਐਸੇ ਜੋੜੇ ਗੰਢਦੇ ਸੀ, ਕਹਿੰਦੇ ਜੋੜੇ ਗੰਢਦੇ ਗੰਢਦੇ ਟੁੱਟੇ ਹੋਏ ਮਣਾਂ ਨੂੰ ਵੀ ਪਰਮਾਤਮਾ ਨਾਲ ਗੰਢ ਦਿੰਦੇ ਸਨ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਭਗਤ ਰਵਿਦਾਸ ਜੀ ਮਹਾਰਾਜ ਐਸੇ ਵਿਦਵਾਨ ਸਨ। ਉਹ ਕਿਸੇ ਕਾਲਜ, ਕਿਸੇ ਪਾਠਸ਼ਾਲਾ ਵਿੱਚ ਨਹੀਂ ਗਏ ਸਨ। ਉਹਨਾਂ ਨੂੰ ਅਨੁਭਵ ਗਿਆਨ ਸੀ, ਪਰਮੇਸ਼ਵਰ ਨੂੰ ਪਾਇਆ ਸੀ ਉਹਨਾਂ ਨੇ, ਪਰਮਾਤਮਾ ਨੂੰ ਪਾਇਆ ਸੀ ਉਹਨਾਂ ਨੇ। ਤਾਂ ਕਹਿੰਦੇ ਨੇ ਕਿ ਉਹ ਮਹਾਤਮਾ ਵਾਪਸ ਆਏ ਤਾਂ ਦੇਖਦੇ ਨੇ ਕਿ ਉਹੀ ਕੁਟੀਆ ਹੈ, ਉਹੀ ਕੰਮ ਕਰ ਰਹੇ ਨੇ। ਹਾਲਾਂਕਿ ਪਾਰਸ ਦੀ ਵੱਟੀ ਦਾ ਕਹਿੰਦੇ ਜਿਹਨੂੰ ਛੁਹਾਈਏ ਸੋਨਾ ਬਣ ਜਾਂਦਾ, ਤੇ ਕਾਫੀ ਅਮੀਰ ਹੋ ਸਕਦੇ ਸਨ ਉਹ। ਪਰ ਉਹ ਬੜੇ ਹੈਰਾਨ ਹੋਏ ਕਿ ਅੱਜ ਵੀ ਰਵਿਦਾਸ ਜੀ ਮਹਾਰਾਜ ਦਾ ਉਹੀ ਹਾਲ, ਉਹੀ ਕੁਟੀਆ। ਆਣ ਕੇ ਬੇਨਤੀ ਕਰਦੇ ਨੇ ਕਿ ਭਗਤ ਜੀ, ਤੁਸੀਂ ਅੱਜ ਵੀ ਉਸੇ ਤਰ੍ਹਾਂ ਹੀ ਹੋ। ਮੈਂ ਤੁਹਾਨੂੰ ਇੱਕ ਪਾਰਸ ਦੀ ਵੱਟੀ ਦੇ ਗਿਆ ਸੀ, ਮੈਂ ਤੁਹਾਨੂੰ ਇੱਕ ਪਾਰਸ ਦੀ ਵੱਟੀ ਦੇ ਕੇ ਗਿਆ ਸੀ। ਤਾਂ ਭਗਤ ਰਵਿਦਾਸ ਜੀ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਜਿੱਥੇ ਟੰਗ ਕੇ ਗਿਆ ਸੈਂ ਉੱਥੇ ਹੀ ਦੇਖ ਲੈ। ਤੇ ਸੱਚ ਜਾਣਿਓ ਇਦਾਂ ਹੀ ਹੋਇਆ, ਉਹ ਜਿੱਥੇ ਪਈ ਸੀ ਉੱਥੇ ਹੀ ਪਈ ਸੀ। ਤਾਂ ਆਣ ਕੇ ਫਰਮਾਉਂਦੇ ਨੇ ਕਿ ਭਗਤ ਜੀ, ਤੁਸੀਂ ਇਹਦੀ ਵਰਤੋਂ ਕਿਉਂ ਨਹੀਂ ਕੀਤੀ? ਤੁਹਾਨੂੰ ਪਤਾ ਹੈ ਇਹ ਜਿਸ ਚੀਜ਼ ਨਾਲ ਛੂਹੋਗੇ ਉਹ ਸੋਨਾ ਬਣ ਜਾਏਗੀ। ਤਾਂ ਭਗਤ ਰਵਿਦਾਸ ਜੀ ਮਹਾਰਾਜ ਫਰਮਾਉਂਦੇ, ਬੇਗਮਪੁਰਾ ਸ਼ਹਿਰ ਕਾ ਨਾਉ, ਅਸੀਂ ਉਸ ਦੇਸ਼ ਦੇ ਵਾਸੀ ਹੋ ਗਏ ਹਾਂ ਜਿੱਥੇ ਬੇਗਮ ਹੈ। ਅਸੀਂ ਉਹਦਾ ਨਾਮ ਜਪਦੇ ਜਪਦੇ ਉਹਦੇ ਨਾਮ ਦਾ ਸਰੂਪ ਹੋ ਗਏ ਹਾਂ। ਸਾਨੂੰ ਹੁਣ ਸੋਨਾ ਤੇ ਮਿੱਟੀ ਇੱਕ ਬਰਾਬਰ ਹੀ ਲੱਗਦੇ ਨੇ। ਕਿਆ ਬਾਤ ਹੈ ਜੀ, ਇਹ ਅਵਸਥਾ ਸਾਡੀ ਪਤਾ ਨਹੀਂ ਕਦੋਂ ਬਣੇਗੀ। ਐਸੀ ਭਗਤ ਦੀ ਅਵਸਥਾ ਕਿ ਜਿਹਨੂੰ ਮਿੱਟੀ ਤੇ ਸੋਨਾ ਇੱਕ ਬਰਾਬਰ ਲੱਗੇ, ਉਹ ਵਾਕਈ ਪਰਮਾਤਮਾ ਨੂੰ ਪਾ ਲਿਆ ਉਹਨਾਂ ਨੇ। ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦਰਿਓ ਫਿਰਤ ਹੈ। ਇਹ ਮਿੱਟੀ ਦਾ ਪੁਤਲਾ ਕਿਵੇਂ ਖੇਡਾਂ ਕਰਦਾ ਫਿਰਦਾ। ਪਰਮਾਤਮਾ ਨੇ ਜਿਵੇਂ ਝਟਕਾ ਲਾਇਆ, ਤੇਰੇ ਸਾਹਾਂ ਦੇ ਮਣਕੇ ਟੁੱਟ ਜਾਣੇ ਨੇ ਤੇ ਇਹ ਮਿੱਟੀ ਇੱਥੇ ਹੀ ਪਈ ਰਹਿ ਜਾਣੀ। ਸੱਚ ਜਾਣਿਓ, ਪਰਮਾਤਮਾ ਨੇ ਤੁਹਾਨੂੰ ਖਤਮ ਕਰਨ ਦੇ ਔਜ਼ਾਰ ਤੁਹਾਡੇ ਸਰੀਰ ਦੇ, ਤੁਹਾਡੀ ਦੇਹ ਦੇ ਅੰਦਰ ਹੀ ਫਿੱਟ ਕਰ ਰੱਖੇ ਨੇ। ਜਿਵੇਂ ਸਾਹ ਨਿਕਲੇ, ਅੰਦਰੋਂ ਸਰੀਰ ਦੇ ਕਿਰਮ ਪੈਦਾ ਹੋ ਜਾਣੇ ਨੇ ਔਰ ਉਹਨਾਂ ਨੇ ਸਰੀਰ ਨੂੰ ਖਾਣਾ ਸ਼ੁਰੂ ਕਰ ਦੇਣਾ, ਮਿੱਟੀ ਵਿੱਚ ਮਿਲਾਉਣਾ ਸ਼ੁਰੂ ਕਰ ਦੇਣਾ।
ਸੱਚ ਜਾਣਿਓ, ਇੱਕ ਬੇਨਤੀ ਮੈਂ ਹੋਰ ਕਰ ਦਿਆਂ, ਜਰਾ ਮੈਂ ਮਾਫੀ ਮੰਗ ਲਵਾਂ, ਪਰ ਸੁਣ ਲੈਣਾ, ਕਿਉਂਕਿ ਦਾਸ ਉਹਦੇ ਘਰ ਦਾ ਕੁੱਤਾ ਹੈ, ਇਹ ਉਹਦੇ ਨਾਂ ਦਾ ਗਲ ਦੇ ਵਿੱਚ ਪਟਾ ਪਾਈ ਬੈਠਾ। ਜੋ ਮੇਰਾ ਗੁਰੂ ਫਰਮਾਵੇਗਾ ਮੈਂ ਤੁਹਾਡੇ ਅੱਗੇ ਬੇਨਤੀ ਕਰ ਜਾਣੀ ਹੈ। ਇਸ ਕਰਕੇ ਖਿਮਾ ਦੇ ਜਾਚਕ ਹਾਂ ਅਗਰ ਕਿਸੇ ਦੇ ਮਨ ਨੂੰ ਠੇਸ ਲੱਗੇ। ਤਾਂ ਜਦੋਂ ਕਿਸੇ ਸਾਡੇ ਆਪਣੇ ਦੀ ਮੌਤ ਹੁੰਦੀ ਹੈ ਨਾ ਜੀ, ਤਾਂ ਸਾਡਾ ਮਨ ਉਦੋਂ ਬਹੁਤ ਪਵਿੱਤਰ ਹੁੰਦਾ। ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸਾਡੇ ਮਨ ਦੇ ਵਿੱਚ ਨਾ ਕਾਮ ਹੁੰਦਾ, ਨਾ ਲੋਭ ਹੁੰਦਾ, ਨਾ ਮੋਹ ਹੁੰਦਾ, ਨਾ ਹੰਕਾਰ ਹੁੰਦਾ, ਸਿਰਫ ਵੈਰਾਗ ਹੁੰਦਾ। ਜਦੋਂ ਕਿਸੇ ਆਪਣੇ ਦੀ ਮੌਤ ਨੂੰ ਦੇਖ ਕੇ ਸਾਡਾ ਮਨ ਪਵਿੱਤਰ ਹੋ ਜਾਂਦਾ, ਸੱਚ ਜਾਣਿਓ ਜਿਹਨੂੰ ਜਿਉਂਦੇ ਜੀ ਆਪਦੀ ਮੌਤ ਦਿਖਣ ਲੱਗ ਜੇ, ਸਮਝ ਲਓ ਪਰਮਾਤਮਾ ਨਾਲ ਜੁੜ ਜਾਏਗਾ, ਉਹ ਪਰਮਾਤਮਾ ਨਾਲ ਜੁੜ ਜਾਏਗਾ ਜੀ। ਜਿਹਨੂੰ ਜਿਉਂਦੇ ਜੀ ਆਪਦੀ ਮੌਤ ਦਿਖਦੀ ਹੋਵੇ ਕਿ ਮੈਂ ਇੱਕ ਦਿਨ ਦੁਨੀਆ ਤੋਂ ਚਲੇ ਜਾਣਾ, ਇਹ ਸਾਹਾਂ ਦੀ ਪੂੰਜੀ ਬਹੁਤ ਥੋੜ੍ਹੀ ਹੈ ਮੇਰੇ ਕੋਲ, ਇਹ ਕੰਮਕਾਰ ਜ਼ਰੂਰੀ ਨੇ, ਕਰਨੇ ਵੀ ਚਾਹੀਦੇ ਨੇ। ਪਰਮਾਤਮਾ ਕਦੇ ਨਹੀਂ ਇਹ ਕਹਿੰਦਾ ਕਿ ਤੁਸੀਂ ਕਾਰਾਂ ਕੋਠੀਆਂ ਵਿੱਚ ਨਾ ਘੁੰਮੋ, ਤੁਸੀਂ ਪੈਸਾ ਨਾ ਕਮਾਓ। ਪਰਮਾਤਮਾ ਨੇ ਕਿਤੇ ਨਹੀਂ ਕਿਹਾ। ਪਰਮਾਤਮਾ ਨੇ ਇਹ ਕਿਹਾ ਹੈ ਜੋ ਵੀ ਕੰਮ ਕਰੇ ਉਹ ਸਾਰਥਿਕ ਹੋਵੇ, ਉਹ ਸੱਚ ਦੀ ਬਦੌਲਤ ਖੜਾ ਹੋਵੇ, ਉਹਦਾ ਬੇਸ ਸੱਚ ਹੋਵੇ, ਉਹ ਸੱਚ ਦੀ ਕਸੌਟੀ ਉੱਪਰ ਪੂਰਾ ਉਤਰੇ, ਐਸਾ ਕਰਮ ਕਰੀ। ਸਾਡੇ ਸਾਰੇ ਅਵਤਾਰੀ ਪੁਰਸ਼ ਰਾਜੇ ਸਨ। ਸ਼੍ਰੀ ਰਾਮਚੰਦਰ ਜੀ ਰਾਜੇ ਸਨ, ਸ਼੍ਰੀ ਕ੍ਰਿਸ਼ਨ ਜੀ ਰਾਜੇ ਸਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਜੇ ਸਨ, ਗੁਰੂ ਨਾਨਕ ਦੇਵ ਜੀ ਮਹਾਰਾਜ ਪਟਵਾਰੀਆਂ ਦੇ ਮੁੰਡੇ ਸਨ। ਕੋਈ ਛੋਟੀ ਗੱਲ ਹੈ? ਰਾਜੇ ਸਨ। ਫਿਰ ਵੀ ਪਤਾ ਨਹੀਂ ਕਿਉਂ ਇਹ ਪਾਟੇ ਪੁਰਾਣੇ ਕੱਪੜੇ ਪਾ ਕੇ ਤੇ ਕਹਿੰਦੇ ਨੇ ਅਸੀਂ ਸਾਧੂ ਹਾਂ। ਹਾਲਾਂਕਿ ਸਾਡੇ ਸਾਰੇ ਅਵਤਾਰੀ ਪੁਰਸ਼ ਰਾਜੇ ਨੇ। ਤਾਂ ਭਗਤ ਰਵਿਦਾਸ ਜੀ ਮਹਾਰਾਜ ਨੂੰ ਮੰਦਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ ਕਿ ਤੇਰੀ ਇਸ ਮੰਦਰ ਵਿੱਚ ਕੋਈ ਥਾਂ ਨਹੀਂ, ਤੂੰ ਜੋੜੇ ਗੰਢਦਾ ਹੈ, ਤੂੰ ਜੁੱਤੀਆਂ ਗੰਢਣ ਵਾਲਾ ਬੰਦਾ ਹੈ, ਤੂੰ ਸਾਡਾ ਮੁਕਾਬਲਾ ਕਰੇਗਾ? ਮੰਦਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਭਗਤ ਰਵਿਦਾਸ ਜੀ ਮਹਾਰਾਜ ਵਾਸਤੇ। ਮੰਦਰਾਂ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਭਗਤ ਨਾਮਦੇਵ ਜੀ ਮਹਾਰਾਜ ਵਾਸਤੇ। ਹੱਦ ਹੋ ਗਈ। ਇਹ ਕੈਸੇ ਧਰਮ ਨੇ ਜਿਹੜੇ ਪ੍ਰਮਾਤਮਾ ਤੋਂ ਮਿਲਣ ਤੋਂ, ਪ੍ਰਮਾਤਮਾ ਦਾ ਗਿਆਨ ਲੈਣ ਤੋਂ ਰੋਕਣ। ਪਰ ਧੰਨ ਨੇ ਮੇਰੇ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਨੇ ਮੇਰੇ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਭਗਤ ਰਵਿਦਾਸ ਜੀ ਮਹਾਰਾਜ ਨੂੰ ਸੋਨੇ ਦੇ ਮੰਦਰ ਹਰੀ ਮੰਦਰ ਵਿੱਚ ਥਾਂ ਦੇ ਦਿੱਤੀ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਹੀ ਜਾਣੇ, ਏਵਡ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੇ ਸੋਏ। ਐਸੇ ਨੇ ਭਗਤ। ਜਦੋਂ ਦਰਬਾਰ ਸਾਹਿਬ ਜਾਓ ਨਾ, ਸ਼੍ਰੀ ਹਰਿਮੰਦਰ ਸਾਹਿਬ ਜਾਓ, ਤਾਂ ਰਾਤ ਨੂੰ ਆਰਤੀ ਹੁੰਦੀ ਹੈ। ਤਾਂ ਭਗਤ ਰਵਿਦਾਸ ਜੀ ਮਹਾਰਾਜ ਦੀ ਰੋਜ਼ ਆਰਤੀ ਹੁੰਦੀ ਹੈ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਣੋ, ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰੋ ਲੈ ਛਟਕਾਰੇ। ਇਹ ਭਗਤ ਰਵਿਦਾਸ ਜੀ ਮਹਾਰਾਜ ਦੀ ਰੋਜ਼ ਆਰਤੀ ਹੁੰਦੀ ਹੈ ਜੀ। ਉਸ ਵਕਤ ਦੇ ਮੰਦਰਾਂ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਗਤ ਰਵਿਦਾਸ ਜੀ ਮਹਾਰਾਜ ਨੂੰ ਸੋਨੇ ਦੇ ਮੰਦਰ ਦੇ ਵਿੱਚ ਬਿਠਾਇਆ, ਸੋਨੇ ਦੇ ਮੰਦਰ 'ਚ ਬਿਠਾਇਆ ਜੀ। ਤਾਂ ਮੈਂ ਆਪਣੇ ਟੌਪਿਕ ਤੇ ਵਾਪਸ ਆਵਾਂ ਤਾਂ ਇਹ ਮਨ ਭਟਕਦਾ ਸਮੇਂ ਦੇ ਵਿੱਚ, ਸਮੇਂ ਦੇ ਵਿੱਚ ਭਟਕਦਾ ਰਹਿੰਦਾ, ਕਦੇ ਆਉਣ ਵਾਲੇ ਸਮੇਂ ਬਾਰੇ ਸੋਚਦਾ ਰਹਿੰਦਾ, ਕਦੇ ਲੰਘੇ ਹੋਏ ਸਮੇਂ ਬਾਰੇ ਸੋਚ ਲੈਂਦਾ, ਕਦੇ ਵਰਤਮਾਨ ਦੇ ਵਿੱਚ ਨਹੀਂ ਆਉਂਦਾ। ਤਾਂ ਅਵਤਾਰੀ ਪੁਰਸ਼ਾਂ ਨੇ, ਸਾਧੂ ਸੰਤ ਮਹਾਤਮਾ ਨੇ ਇਹ ਕੋਸ਼ਿਸ਼ ਕੀਤੀ ਹੈ ਸਿਮਰਨ ਕਰਕੇ ਕਿ ਅਸੀਂ ਮਨ ਨੂੰ ਵਰਤਮਾਨ ਸਮੇਂ ਵਿੱਚ ਲੈ ਆਈਏ, ਅਸੀਂ ਮਨ ਨੂੰ ਵਰਤਮਾਨ ਸਮੇਂ ਵਿੱਚ ਲੈ ਕੇ ਆਈਏ। ਵਾਹਿਗੁਰੂ, ਇੱਕ ਸੈਕਿੰਡ, ਵਾਹਿਗੁਰੂ ਜਪਦੇ ਜਪਦਿਆਂ ਜਪਦੇ ਜਪਦਿਆਂ ਕਰੋੜ ਦਫਾ ਵਾਹਿਗੁਰੂ ਜਪਦੇ ਜਪਦਿਆਂ ਇੱਕ ਵਾਰ ਵਾਹਿਗੁਰੂ ਕਹਿਣ ਦੀ ਜਾਚ ਆ ਜਾਏ। ਕਰੋੜ ਦਫਾ ਰਾਮ ਰਾਮ ਕਹਿਣ ਦੇ ਨਾਲ, ਅੱਲਾਹੂ ਕਹਿਣ ਦੇ ਨਾਲ ਉਹ ਇੱਕ ਵਾਰ ਰਾਮ ਅੱਲਾਹੂ ਵਾਹਿਗੁਰੂ ਕਹਿਣ ਦੀ ਜਾਚ ਆ ਜਾਏਗੀ। ਇੱਕ ਵਾਰ ਮਿਹਨਤ ਕਰਨੀ ਪਏਗੀ। ਨਾਨਕ ਤੇ ਮੁਖ ਉਜਲੇ ਗਏ ਮਸੱਕਤ ਘਾਲ। ਮਸੱਕਤ ਜਿਨ੍ਹਾਂ ਨੇ ਮਿਹਨਤ ਕਰ ਲਈ। ਤੇ ਮਿਹਨਤ ਕੀ ਹੈ? ਚੌਂਕੜਾ ਲਾ ਕੇ, ਅੱਖਾਂ ਨੂੰ ਬੰਦ ਕਰਕੇ, ਸਰੀਰ ਨੂੰ ਢਿੱਲਾ ਛੱਡ ਕੇ, ਰੀੜ੍ਹ ਦੀ ਹੱਡੀ ਨੂੰ 90 ਡਿਗਰੀ ਐਂਗਲ ਤੇ ਸੈੱਟ ਕਰਕੇ ਜਰਾ ਸਿਮਰਨ ਕਰਕੇ ਤਾਂ ਦੇਖੋ ਅੱਧਾ ਘੰਟਾ, ਪਤਾ ਲੱਗੇ ਅੰਦਰ ਕੀ ਚੱਲਦਾ ਹੈ। ਜਰਾ ਆਪਦੇ ਨੇੜੇ ਤਾਂ ਹੋਈਏ, ਕੀ ਵਿਚਾਰ ਪਏ ਚੱਲਦੇ ਨੇ ਮੇਰੇ ਅੰਦਰ। ਪਰਮਾਤਮਾ ਨੇ ਵਿਚਾਰਾਂ ਨੂੰ ਫੜਨਾ, ਪਰਮਾਤਮਾ ਨੇ ਤੁਹਾਡੇ ਕੰਮ ਕਰਨ ਨੂੰ ਨਹੀਂ ਫੜਨਾ। ਇਹ ਕੰਮ ਕਰਨ ਤੋਂ ਸੰਸਾਰ ਫੜੇਗਾ। ਮੈਂ ਮਾਫੀ ਮੰਗ ਲਾਂ ਵਾਰ-ਵਾਰ, ਬਹੁਤੇ ਮੈਂ ਦੇਖੇ ਨੇ ਸੰਗਤ ਵਿੱਚ ਅੱਖਾਂ ਨਾਲ ਹੀ ਇੱਜ਼ਤ ਲੁੱਟ ਜਾਂਦੇ ਨੇ, ਤੇ ਪਰਮਾਤਮਾ ਦੀ ਨਿਗਾਹ ਦੇ ਵਿੱਚ ਪਾਪੀ ਹੋ ਤੁਸੀਂ, ਇਹ ਯਾਦ ਰੱਖਿਓ। ਕਈ ਤਾਂ ਸਿਰਫ ਇਹੀ ਦੇਖੀ ਜਾਣਗੇ, ਬਾਬੇ ਨੇ ਕੱਪੜੇ ਕਿਹੋ ਜਿਹੇ ਪਾਏ ਨੇ ਜੀ, ਬਾਬਾ ਬੋਲਦਾ ਕਿਵੇਂ ਹੈ। ਕਈ ਤਾਂ ਸਿਰਫ ਇਹੀ ਦੇਖੀ ਜਾਣਗੇ, ਗੁਰੂ ਦੇ ਸ਼ਬਦ ਤੇ ਕੋਈ ਧਿਆਨ ਨਹੀਂ। ਸਾਡਾ ਮਤਲਬ ਸਿਰਫ ਗੁਰੂ ਦੇ ਸ਼ਬਦ ਨਾਲ ਹੈ। ਗੁਰੂ ਦਾ ਸ਼ਬਦ ਸਾਨੂੰ ਕੀ ਕਹਿ ਰਿਹਾ? ਸੰਗਤ ਦੇ ਵਿੱਚ ਆਣ ਕੇ ਸਿਮਰਨ ਕਰਨਾ ਹੈ, ਨਾਮ ਜਪਣਾ ਹੈ ਔਰ ਸ਼ਾਂਤੀ ਦੇ ਨਾਲ ਗੁਰੂ ਦੇ ਸ਼ਬਦ ਦੀ ਵਿਆਖਿਆ ਸੁਣਨੀ। ਇਹ ਸਾਡੇ ਕੰਮ ਨੇ। ਔਰ ਸੰਗਤ ਵਿੱਚ ਆ ਜਾਂਦੇ ਆ ਔਰ ਕਈ ਤਾਂ ਪੰਡਾਲ ਦੇ ਵਿੱਚ ਬੈਠਦੇ ਹੀ ਨਹੀਂ, ਬਾਹਰ ਹੀ ਤੁਰੇ ਫਿਰਦੇ ਨੇ।
ਪੰਡਾਲ ਦੇ ਵਿੱਚ ਆਣ ਕੇ ਬੈਠੋ, ਪਰਮਾਤਮਾ ਦੇ ਸ਼ਬਦ ਨੂੰ ਸੁਣੋ। ਪਰਮਾਤਮਾ ਦਾ ਸ਼ਬਦ ਕੀ ਕਹਿ ਰਿਹਾ? ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਸਿਮਰਨ ਕਰਨ ਦੀ ਲੋੜ ਹੈ ਜੀ। ਦਾਸ ਵਾਰ-ਵਾਰ ਬੇਨਤੀ ਕਰ ਰਿਹਾ, ਸਿਮਰਨ ਕਰੋ, ਸਿਮਰਨ ਕਰੋ, ਸਿਮਰਨ ਕਰੋ। ਔਰ ਦਾਸ ਇਹ ਵੀ ਬੇਨਤੀ ਨਹੀਂ ਕਰ ਰਿਹਾ ਕਿ ਆਪਦੇ ਕੰਮ ਕਾਰ ਛੱਡ ਦਿਓ। ਕੰਮ ਕਾਰ ਕਰਨੇ ਵੀ ਜ਼ਰੂਰੀ ਨੇ, ਆਪਦਾ ਬਿਜ਼ਨਸ ਚਲਾਉਣਾ ਵੀ ਜ਼ਰੂਰੀ ਹੈ, ਪਰ ਪਰਮਾਤਮਾ ਦਾ ਸਿਮਰਨ ਕਰਨਾ ਵੀ ਜ਼ਰੂਰੀ ਹੈ। ਗੁਰਬਾਣੀ ਦਾ ਫਰਮਾਨ ਹੈ, ਮਾਥੇ ਜੋ ਧੁਰ ਲਿਖਿਆ, ਮਾਥੇ ਜੋ ਧੁਰ ਲਿਖਿਆ, ਸੋ ਮੇਟ ਨਾ ਸਾਕੇ ਕੋਈ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੂਝੇ ਜਿਸ ਨੂੰ ਨਦਰ ਹੋਏ। ਜੋ ਪਰਮਾਤਮਾ ਨੇ ਤੁਹਾਡੇ ਕਰਮਾਂ ਦੇ ਵਿੱਚ ਲਿਖਿਆ, ਇਹ ਕਰਮਾਂ ਮੁਤਾਬਕ ਸਾਨੂੰ ਸਾਰਾ ਕੁਝ ਮਿਲਿਆ। ਇਹ ਕੰਮਕਾਰ, ਇਹ ਕਿਰਤ, ਇਹ ਪਰਿਵਾਰ ਦੇ ਜੀ, ਪਰਿਵਾਰ ਦੇ ਰਿਸ਼ਤੇਦਾਰ, ਕੰਮਕਾਰ ਦੇ ਸੰਬੰਧੀ, ਇਹ ਸਾਰੇ ਤੁਹਾਨੂੰ ਤੁਹਾਡੇ ਕਰਮਾਂ ਮੁਤਾਬਕ ਮਿਲੇ ਹੋਏ ਨੇ। ਨਾਨਕ ਲਿਖਿਆ ਜੋ ਵਰਤਦਾ, ਐ ਨਾਨਕ ਜੋ ਲਿਖਿਆ ਉਹ ਵਰਤਦਾ ਹੈ, ਪਰ ਇਹ ਬੁੱਝ ਕੌਣ ਸਕਦਾ ਹੈ? ਜਿਹਨੂੰ ਪਰਮਾਤਮਾ ਦੀ ਕਿਰਪਾ ਹੋਵੇ, ਜਿਹਨੂੰ ਨਜ਼ਰ ਹੋਵੇ, ਜਿਹਦੀ ਸੁਰਤ ਚੱਲ ਪਈ ਹੋਵੇ। ਪਾਣੀ ਖੜਾ ਹੋਇਆ ਨਾ ਜੀ, ਗੰਦਲਾ ਹੋ ਜਾਂਦਾ ਹੈ, ਉਹਦੇ ਚੋਂ ਸਮੈਲ ਆਉਣ ਲੱਗ ਜਾਂਦੀ ਹੈ। ਤੇ ਜੇ ਸੁਰਤ ਖੜ ਜੇ ਨਾ, ਫਿਰ ਉਹਦੇ ਚੋਂ ਵੀ ਬਦਬੂ ਆਉਣ ਲੱਗ ਜਾਂਦੀ ਹੈ। ਫਿਰ ਉਹ ਬਣਦਾ ਹੈ ਚੰਗੇਜ਼ ਖਾਂ, ਉਹ ਬਣਦਾ ਹਿਟਲਰ, ਉਹ ਬਣਦਾ ਮੌਸੇ ਤੂਨ, ਉਹ ਬਣਦਾ ਔਰੰਗਜ਼ੇਬ, ਜਿਹਦੀ ਸੁਰਤ ਰੁਕ ਜਾਵੇ। ਸੁਰਤ ਦਾ ਚੱਲਣਾ ਬਹੁਤ ਲਾਜ਼ਮੀ ਹੈ ਤੇ ਸੁਰਤ ਨੂੰ ਚਲਾਇਮਾਨ ਰੱਖਣ ਵਾਸਤੇ ਸਾਨੂੰ ਸਿਮਰਨ ਕਰਨਾ ਪਏਗਾ, ਮੈਡੀਟੇਸ਼ਨ ਕਰਨੀ ਪਏਗੀ। ਸਾਰੇ ਅਵਤਾਰੀ ਪੁਰਸ਼ਾਂ ਨੇ, ਸਾਰੇ ਸੰਤ ਮਹਾਤਮਾ ਇਹ ਸਾਨੂੰ ਹੁਕਮ ਕੀਤਾ ਹੈ ਕਿ ਸਿਮਰਨ ਕਰੋ। ਸਿਮਰਨ ਕਰਦੇ ਕਰਦੇ ਸਾਰੇ ਕਿਲਵਿਖ ਪਾਪ ਨੇ ਜਿਹੜੇ ਉਹ ਕੱਟੇ ਜਾਂਦੇ ਨੇ, ਉਹ ਖਤਮ ਹੋ ਜਾਂਦੇ ਨੇ। ਨਵਾਂ ਕਰਮ ਕੋਈ ਨਹੀਂ ਬਣਦਾ, ਸਾਰੇ ਕਰਮ ਖਤਮ ਹੋ ਜਾਂਦੇ ਨੇ। ਪਰ ਸ਼ਰਤ ਹੈ ਅਗਰ ਤੁਸੀਂ ਸਿਮਰਨ ਕਰੋਗੇ ਤਾਂ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਈ। ਹਰੇਕ ਜੀਵ ਪਰਮਾਤਮਾ ਦੇ ਹੁਕਮ ਵਿੱਚ ਹੀ ਹੈ। ਇੱਥੇ ਕੋਈ ਮਾੜਾ ਚੰਗਾ ਨਹੀਂ ਹੈ, ਬਸ ਸਾਡੀ ਸੋਚ 'ਚ ਫਰਕ ਹੈ।
ਸਾਡੀ ਸੋਚ ਨਹੀਂ ਮਿਲਦੀ ਤਾਂ ਉਹ ਮਾੜਾ ਹੈ, ਜੇ ਸਾਡੀ ਸੋਚ ਮਿਲ ਗਈ ਤਾਂ ਚੰਗਾ ਹੈ। ਸੱਚ ਜਾਣਿਓ, ਜਿਹਦੇ ਨਾਲ ਦੋਸਤੀ ਹੁੰਦੀ ਹੈ ਉਹਦੇ 'ਚ ਸਾਰੇ ਹੀ ਚੰਗੇ ਗੁਣ ਦਿਖਦੇ ਨੇ, ਮਾੜਾ ਦਿਖਦਾ ਹੀ ਨਹੀਂ, ਭਾਵੇਂ ਲੋਕ ਲੱਖ ਮਾੜਾ ਕਹੀ ਜਾਣ, ਭਾਵੇਂ ਲੋਕ ਲੱਖ ਮਾੜਾ ਕਹੀ। ਇਹ ਦਾਸ ਦਾ ਅਨੁਭਵ ਗਿਆਨ ਹੈ ਜੀ। ਜਿਹਦੇ ਨਾਲ ਪਿਆਰ ਹੋਵੇ ਉਹਦੇ 'ਚ ਤੁਹਾਨੂੰ ਕਦੇ ਕੋਈ ਮਾੜਾ ਗੁਣ ਨਹੀਂ ਦਿਖੇਗਾ, ਔਰ ਜਿਹਦੇ ਨਾਲ ਨਫ਼ਰਤ ਹੋਵੇ, ਜਿਹਦੇ ਨਾਲ ਦੁਸ਼ਮਣੀ ਹੋਵੇ, ਉਹਦੇ 'ਚ ਤੁਹਾਨੂੰ ਕੋਈ ਚੰਗਾ ਗੁਣ ਨਹੀਂ ਦਿਖਦਾ, ਸਾਰੇ ਮਾੜੇ ਦਿਖਣਗੇ, ਭਾਵੇਂ ਉਹ ਕਿੰਨਾ ਵੀ ਚੰਗਾ ਹੋਵੇ, ਪਰ ਤੁਹਾਨੂੰ ਮਾੜਾ ਦਿਖੇਗਾ। ਬਾਣੀ ਦਾ ਇਹ ਫਰਮਾਨ ਹੈ ਕਿ ਜਿਹੜਾ ਕਰਮ ਤੁਹਾਡੀ ਇਹਨਾਂ ਅੱਖਾਂ ਨੇ ਦੇਖ ਲਿਆ ਉਹ ਝੂਠਾ ਕਿਵੇਂ ਹੋ ਸਕਦਾ? ਜੇ ਉਹ ਮਾੜਾ ਹੈ ਤਾਂ ਫਿਰ ਮਾੜਾ ਹੈ। ਮਾੜੇ ਨੂੰ ਮਾੜਾ ਕਹਿਣਾ ਚਾਹੀਦਾ ਕਿ ਤੂੰ ਮਾੜਾ ਹੈ ਬਈ, ਆਪਦੇ ਆਪ ਨੂੰ ਸਹੀ ਕਰ, ਔਰ ਚੁੱਪ ਕਰਕੇ ਸਾਰਾ ਕੁਝ ਸਹੀ ਜਾਣਾ। ਗੁਰਬਾਣੀ ਕਹਿੰਦੀ ਹੈ ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ। ਨਾ ਕਿਸੇ ਤੋਂ ਡਰਨਾ ਹੈ, ਨਾ ਕਿਸੇ ਨੂੰ ਡਰਾਉਣਾ ਹੈ, ਬਸ ਸਿਮਰਨ ਕਰਨਾ ਹੈ, ਕਿਉਂਕਿ ਪਰਮਾਤਮਾ ਸਭ ਦੇ ਦਿਲਾਂ ਦੀਆਂ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪਰਮਾਤਮਾ ਸਾਰਿਆਂ ਬਾਰੇ ਜਾਣਦਾ। ਪਰਮਾਤਮਾ ਨੂੰ ਭਲੀ ਭਾਂਤ ਪਤਾ ਹੈ ਕਿ ਕੌਣ ਕੀ ਕਰ ਰਿਹਾ। ਪੁਰਖਾ ਸਾਰੇ ਸੰਸਾਰ ਤੋਂ ਚੋਰੀ ਕਰ ਸਕਦਾ ਹੈ, ਸਾਰੇ ਸੰਸਾਰ ਤੋਂ ਆਪਦੇ ਕਰਮਾਂ ਦਾ ਲੁਕੋ ਰੱਖ ਸਕਦਾ ਹੈ, ਪਰ ਉਸ ਪਰਮਾਤਮਾ ਤੋਂ ਲੁਕੋ ਨਹੀਂ ਰੱਖਿਆ ਜਾਣਾ। ਉਹ ਤਾਂ ਦੇਖ ਰਿਹਾ। ਜੇ ਉਹ ਦੇਖ ਰਿਹਾ ਹੈ ਤੇ ਫਿਰ ਪੁਰਖਾ ਸਿਮਰਨ ਕਿਉਂ ਨਹੀਂ ਕਰਦਾ? ਕਿਉਂ ਬੁਰੇ ਕੰਮਾਂ 'ਚ ਪਿਆ ਹੋਇਆ? ਛੱਡ ਦੇ ਖਹਿੜਾ ਇਹਨਾਂ ਦਾ, ਇਹਨਾਂ ਵਿੱਚ ਕੁਝ ਨਹੀਂ ਪਿਆ। ਬਦਨਾਮੀ ਤੋਂ ਬਿਨਾਂ ਹੋਰ ਤੈਨੂੰ ਇੱਥੇ ਕੁਝ ਨਹੀਂ ਮਿਲਣਾ, ਬਦਨਾਮੀ ਤੋਂ ਬਿਨਾਂ ਤੈਨੂੰ ਇਹਨਾਂ ਵਿੱਚੋਂ ਕੁਝ ਨਹੀਂ ਮਿਲਣਾ। ਔਰ ਜੇ ਤੂੰ ਕਹਿਣਾ ਇਹ ਲੁਕ ਜਾਣਗੇ, ਲੁਕਣੇ ਨਹੀਂ, ਇੱਕ ਦਿਨ ਉਜਾਗਰ ਹੋਣਗੇ, ਉਜਾਗਰ ਹੋ ਜਾਣਗੇ। ਅੱਜ ਤੱਕ ਇਹਨਾਂ ਕਰਮਾਂ ਨੂੰ ਕੋਈ ਨਹੀਂ ਲੁਕੋ ਸਕਿਆ। ਜਿਹੜਾ ਤੂੰ ਕਰਮ ਕਰ ਦਿੱਤਾ ਹੈ, ਇੱਕ ਨਾ ਇੱਕ ਦਿਨ ਉਹ ਸੰਸਾਰ ਦੇ ਸਾਹਮਣੇ ਆ ਜਾਵੇਗਾ। ਫਿਰ ਪੰਚਾਇਤਾਂ ਇਕੱਠੀਆਂ ਹੋਈ ਜਾਣਗੀਆਂ, ਫਿਰ ਝਗੜੇ ਹੋਣਗੇ, ਫਿਰ ਨਿਬੇੜੇ ਹੁੰਦੇ ਜਾਣਗੇ, ਬਸ ਇਹ ਚੱਕਰ ਪੈ ਜਾਣਗੇ, ਫਸ ਜਾਏਗਾ ਕਾਲ ਦੇ ਚੱਕਰ ਦੇ ਵਿੱਚ। ਕਾਲ ਦੇ ਚੱਕਰ ਦੇ ਵਿੱਚੋਂ ਨਿਕਲਣਾ ਹੈ ਤਾਂ ਸਿਰਫ ਸਿਮਰਨ ਕਰਨਾ ਹੈ। ਸਿਮਰਨ, ਵਾਹਿਗੁਰੂ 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 ਵਾਹਿਗੁਰੂ, ਸਿਮਰਨ ਕਰਦੇ ਕਰਦੇ ਪਰਮਾਤਮਾ ਨੂੰ ਪਾ ਲਵਾਂਗੇ।